ਕਦੇ ਘਾਨਾ ਚਲਿਆ ਗਿਆ, ਕਦੇ ਲਿਥੋਪੀਆ, ਪੰਦਰਾਂ ਸੋਲਾਂ ਮੁਲਕਾਂ ਤਾਂ ਅਸੀਂ ਨਾਂ ਨਹੀਂ ਜਾਣਦੇ, ਮਗਨੇਸ਼ੀਆ ਪਤਾ ਨਹੀਂ ਕਿੱਥੇ ਆ ਉਹ। ਉੱਥੇ ਜਾ ਕੇ ਕਹਿੰਦੇ ਸਭ ਤੋਂ ਵੱਡਾ ਸਨਮਾਨ ਇਹਨੇ ਲੈ ਲਿਆ। ਉਹ ਮੁਲਕ ਦੀ ਆਬਾਦੀ ਪੰਦਰਾਂ ਹਜ਼ਾਰ ਹੁੰਦੀ ਹੈ, ਪੰਦਰਾਂ ਹਜ਼ਾਰ ਤਾਂ ਇੱਥੇ ਸਾਡੇ ਜੇਸੀਬੀ ਦੇਖਣ ਖੜਾ ਹੋ ਜਾਂਦਾ ਐ, ਵਾਹ ਜੇਸੀਬੀ ਚਲੀ ਜਾਂਦੀ ਹੈ ਉਹਦਾ। ਉੱਥੋਂ ਪਤਾ ਨਹੀਂ ਕਿੱਥੋਂ ਸਨਮਾਨ ਲੈ ਆਉਂਦਾ Modi, ਸਾਰਿਆਂ ਤੋਂ ਵੱਡਾ ਸਨਮਾਨ ਦੇਤਾ ਜੀ। ਲੈ ਦੱਸੋ ਉਹ ਯਾਰ ਭਰਾ ਮੇਰਿਆ, ਜਿੱਥੇ ਇੱਕ ਸੌ ਚਾਲੀ ਕਰੋੜ ਰਹਿੰਦਾ ਉਹਨਾਂ 'ਚ ਤਾਂ ਰਹਿ ਲਾ, ਉੱਥੇ ਰਹਿੰਦਾ ਨਹੀਂ। ਪਤਾ ਨਹੀਂ ਹੁਣ ਕਾ ਹੁਣ ਕਿਆ ਹੋਇਆ, ਕਿਤੇ ਨਾ ਕਿਤੇ ਮੈਨੂੰ ਲੱਗਦਾ ਅਜੇ ਤਾਂ ਵਿੱਤੀ ਕਰੋਨਾ ਕਰੋਨਾ ਜਿਹਾ ਆ ਗਿਆ, ਨਹੀਂ ਤਾਂ ਹੁਣ ਨੂੰ ਧਰਤੀ ਦੇ ਚਾਰ ਪੰਜ ਗੇੜੇ ਹੋਰ ਦੇ ਦਿੰਦਾ ਇਹ। ਯਾਰ ਜਾਣਾ ਕੀ? ਅੱਛਾ ਖੱਟਿਆ ਕੀ ਫਿਰ? ਵਿਦੇਸ਼ ਨੀਤੀ ਕਿੱਥੇ ਹੈ? ਪਾਕਿਸਤਾਨ ਨਾਲ ਸੰਬੰਧ ਖਰਾਬ ਹੋਏ, ਇੱਕ ਮੁਲਕ ਨਹੀਂ ਖੜਿਆ ਜੀ ਨਾਲ, ਇੱਕ ਮੁਲਕ ਨਹੀਂ ਖੜਿਆ। ਫਿਰ ਕਿਉਂ ਜਾਈ ਗਏ ਜੀ ਅਸੀਂ? ਇੱਕ ਵਾਰੀ ਪਤਾ ਨਹੀਂ ਮੈਂ ਉਦੋਂ ਐਮਪੀ ਸੀਗਾ, ਜਾਪਾਨ ਦੀ ਪਾਰਲੀਮੈਂਟ 'ਚ ਬੋਲ ਕੇ ਆਏ, ਫਿਰ ਵਾਸ਼ਿੰਗਟਨ ਡੀਸੀ ਬੋਲ ਕੇ ਆਏ। ਆਉਂਦੇ ਹੋਏ ਜਿਹੜਾ ਰਾਹ 'ਚ ਜਿਹੜਾ ਮੁਲਕ ਪੈਂਦਾ ਕਹਿੰਦੇ ਲਾ ਲਾ ਥੱਲੇ ਯਾਰ, ਲਾ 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 ਲਾ, ਇੱਥੇ ਵੀ ਜਾਂਦੇ ਆ ਨਾ। ਅਸੀਂ ਪਾਕਿਸਤਾਨ ਵੀ ਲਾ ਲਿਆ ਸੀ ਇੱਕ ਵਾਰੀ, ਚੱਲ ਲਾ ਲਾ ਕੋਈ ਗੱਲ ਨਹੀਂ ਪਾਕਿਸਤਾਨ ਬਾਅਦ ਚ ਘੰਟਾ ਲੇਟ ਹੀ ਆ, ਕੋਈ ਗੱਲ ਨਹੀਂ। ਤੇ ਆ ਗਏ ਜੀ। ਇੱਧਰੋਂ ਆਪਣੀ ਦੇਸ਼ ਦੀ ਪਾਰਲੀਮੈਂਟ ਚਲੀ ਜਾਵੇ, ਪਾਰਲੀਮੈਂਟ ਐਡੀ ਕੀ ਹੈ ਜਿੱਡਾ ਕਿ ਹਾਲ ਹੈ, ਇੱਦਾਂ ਆਵਾਜ਼ ਸੁਣ ਜਾਂਦੀ ਹੈ ਬਿਨਾਂ ਮਾਈਕ ਤੋਂ। ਆ ਗਏ ਜੀ Modi ਸਾਹਿਬ ਦਸ ਵੱਜ ਕੇ ਸਤਵੰਜਾ ਮਿੰਟ ਤੇ, ਮੈਂ ਵੀ ਪਹੁੰਚਿਆ ਸੀ। ਮੈਂ ਕਿਹਾ Modi ਸਾਹਿਬ ਭਾਰਤ ਕੀ ਸੰਸਦ ਮੇਂ ਵੀ ਆਪਕਾ ਸਵਾਗਤ ਹੈ, ਬਹੁਤ ਬਹੁਤ ਮੁਬਾਰਕ ਹੈ ਸਰ, ਭਾਰਤ ਕੀ ਸੰਸਦ ਮੇਂ ਵੀ। ਇੱਥੇ ਵੀ ਬੋਲ ਲਿਆ ਕਰੋ ਜਿੱਥੇ ਚੁਣੇ ਹੋਏ ਹੋ, ਉੱਥੇ ਬੋਲਦੇ। ਇੱਕ ਪ੍ਰੈਸ ਕਾਨਫਰੰਸ ਨਹੀਂ ਕੀਤੀ, ਗਿਆਰਾਂ ਸਾਲ ਹੋ ਗਏ, ਇੱਕ ਪ੍ਰੈਸ ਕਾਨਫਰੰਸ ਲਾਈਵ ਬਹਿ ਕੇ। ਮੈਂ ਹਰ ਰੋਜ਼ ਦੋ ਜਾਂ ਤਿੰਨ ਵਾਰ ਪੱਤਰਕਾਰਾਂ ਨੂੰ ਮਿਲਦਾ, ਜਿੰਨੇ ਚਿਰ ਆਖਰੀ ਸਵਾਲ ਨਹੀਂ ਹੁੰਦਾ ਮੈਂ ਉੱਠ ਕੇ ਨਹੀਂ ਜਾਂਦਾ, ਕਿਉਂਕਿ ਅਸੀਂ ਗੱਲ ਕਿਸੇ ਗੱਲੋਂ ਕਾਣੇ ਨਹੀਂ ਹੈਗੇ। ਅਸੀਂ Kejriwal ਦੇ ਸਿਪਾਹੀ ਹਾਂ, ਅਸੀਂ ਹੋਰ ਮਿੱਟੀ ਦੇ ਬਣੇ ਹੋਏ ਹਾਂ। ਉੱਥੇ ਸਵਾਲ ਦਾ ਜਵਾਬ ਹੀ ਹੈ ਨਹੀਂ ਕਿਸੇ ਦਾ, ਟੈਲੀਪ੍ਰੌਂਪਟਿੰਗ ਤੋਂ ਬਿਨਾਂ ਬੋਲ ਨਹੀਂ ਸਕਦੇ। ਅਸੀਂ ਸਾਰਾ ਬਿਨਾਂ ਕਾਗਜ਼ਾਂ ਤੋਂ ਬੋਲਦੇ ਹਾਂ, ਕਿਉਂਕਿ ਦਿਲੋਂ ਬੋਲਦੇ ਹਾਂ ਨਾ। ਬਾਤ ਅਗਰ ਦਿਲ ਸੇ ਨਿਕਲੇ ਤਾਂ ਅਸਰ ਰੱਖਤੀ ਹੈ। ਸੋ ਇਸ ਕਰਕੇ ਮੈਂ ਤੁਹਾਨੂੰ ਇਹ ਕਹਿਣਾ ਚਾਹੁੰਦਾ, ਬੜੇ ਕਰੀਮ ਬੈਠੀ ਹੈ ਪੱਤਰਕਾਰੀ ਦੀ, ਔਰ ਸਾਡੇ ਬਹੁਤ ਐਨ ਜੀ ਓਜ਼ ਦੇ ਸਾਡੇ ਜਿਹੜੇ ਸਮਾਜ ਸੇਵੀ ਬੈਠੇ ਨੇ। ਹਰ ਇੱਕ ਬੰਦੇ ਦੀ ਸਮਾਜ ਨੂੰ ਦੇਣ ਹੈ ਕੋਈ ਨਾ ਕੋਈ, ਕਿਸੇ ਨਾ ਕਿਸੇ ਪੱਧਰ ਤੇ। ਕਿਤਾਬਾਂ ਪੜ੍ਹੋ, ਕਿਤਾਬਾਂ ਪੜ੍ਹਨ ਦੀ ਬੱਚਿਆਂ ਨੂੰ ਆਦਤ ਪਾਓ, ਔਰ ਜਿੰਨੀਆਂ ਬੱਚੇ ਕਿਤਾਬਾਂ ਪੜ੍ਹਨਗੇ, ਕਿਉਂਕਿ ਬੱਚੇ ਤਾਂ ਰਿਮੋਟ ਤੇ ਹੋ ਗਿਆ ਹੁਣ ਕੰਮ ਸਾਰਾ, ਮਤਲਬ ਹੁਣ ਤਾਂ ਲੋਹੜੀ ਵੀ ਰਿਮੋਟ ਤੇ ਐਂ ਸੇਕ ਲੈਂਦੇ ਆਂ ਕੰਪਿਊਟਰ ਤੇ, ਪਾਥੀਆਂ ਜਾਂ ਕੋਈ ਲੱਕੜਾਂ ਦੀ ਲੋੜ ਹੀ ਨਹੀਂ ਪੈਂਦੀ ਹੁਣ ਤਾਂ।
ਰਿਓੜੀਆਂ ਰੂੜੀਆਂ ਵੀ ਬਸ, ਪਟਾਕੇ ਵੀ ਐਂ ਚੱਲ ਗਏ, ਚੱਲ ਗਏ, ਚੱਲ ਗਏ ਬਸ। ਓਰੀਜਨਲਿਟੀ ਖਤਮ ਹੁੰਦੀ ਜਾ ਰਹੀ ਹੈ। ਓਰੀਜਨਲਿਟੀ ਕਿਤਾਬਾਂ 'ਚ ਹੈ। ਜਿਹੜਾ ਬੇਸਿਕ ਜਿਹੜੀਆਂ ਚੀਜ਼ਾਂ ਨੇ ਉਹ ਕਿਤਾਬਾਂ ਛਪੀਆਂ ਹੋਈਆਂ ਨੇ, ਬਹੁਤ ਸਾਰੀਆਂ ਕਿਤਾਬਾਂ ਪਈਆਂ ਨੇ। ਔਰ ਸਾਡੀ ਥੋੜ੍ਹੀ ਜਿਹੀ ਬਦਕਿਸਮਤੀ ਹੈ ਕਿ ਅਸੀਂ ਪੜ੍ਹਨ ਦੇ ਵਿੱਚ, ਕਿਤਾਬਾਂ ਪੜ੍ਹਨ 'ਚ ਜ਼ਿਆਦਾ ਯਕੀਨ ਨਹੀਂ ਰੱਖਦੇ। ਸੋਸ਼ਲ ਮੀਡੀਆ ਆ ਗਿਆ, ਉਹ 'ਚ ਹੋਰ ਹੀ ਕੁਛ ਲਿਖੀ ਜਾਂਦੇ ਰਹਿੰਦੇ ਹਾਂ। ਤੁਸੀਂ ਕਦੇ ਜਾਓਗੇ ਕਿਸੇ ਮਤਲਬ ਫਾਈਵ ਸਟਾਰ ਹੋਟਲ 'ਚ ਜਾਂ ਤੁਸੀਂ ਕਿਸੇ ਵੱਡੇ ਕੋਈ ਟੂਰਿਸਟ ਪਲੇਸ 'ਤੇ, ਉੱਥੇ ਗੋਰੇ ਹੋਣਗੇ, ਹਰੇਕ ਗੋਰੇ ਦੇ ਹੱਥ 'ਚ ਕਿਤਾਬ ਹੋਊ, ਉਹ ਪੜ੍ਹਦੇ ਬਹੁਤ ਹੈ ਜੀ। ਫਿਰ ਨੋਬਲ ਪ੍ਰਾਈਜ਼ ਵੀ ਤਾਂ ਉਹਨਾਂ ਕੋਲ ਹੀ ਨੇ ਸਾਰੇ। ਫਿਰ ਸਾਡੇ ਕੋਲ ਤਾਂ ਹਜੇ ਨੋਬਲ ਵੀ ਨਹੀਂ ਆਇਆ ਕੋਈ, ਇੱਕ ਆਇਆ, ਪਰ ਪੜ੍ਹਾਈ ਲਿਖਾਈ ਤੋਂ ਬਿਨਾਂ ਨੋਬਲ ਕਿਵੇਂ ਆ ਜਾਣਗੇ ਜੀ? ਅਸੀਂ ਤਾਂ ਇੱਕ ਦੂਜੇ ਦੇ ਮਗਰ ਪਏ ਹੋਏ ਹਾਂ। ਉਹ ਆਦਮੀ ਬਹੁਤ ਦੁਖੀ ਹੈ ਜਿਸਕਾ ਪੜੋਸੀ ਸੁਖੀ ਹੈ। ਗੁਆਂਢੀ ਕਾਰ ਲੈ ਲੇ, ਅਸੀਂ ਇਹ ਨਹੀਂ ਸੋਚਦੇ ਮੈਂ ਮਿਹਨਤ ਕਰਕੇ ਤੋਂ ਵੱਡੀ ਕਾਰ ਲਊਂਗਾ। ਅਸੀਂ ਤਾਂ ਇਹੀ ਸੋਚਣ ਲੱਗ ਜਾਂਦੇ, ਕੋਈ ਗੱਲ ਨਹੀਂ, ਹਾਰਨ ਮਾਰ ਕੇ ਲੰਘਦਾ, ਝਰੀਟਾਂ ਪਾਵਾਂਗੇ, ਝਰੀਟਾਂ ਪਾ ਦਿੰਦੇ ਜੀ ਉੱਤੇ, ਝਰੀਟ ਪਾ ਕੇ ਪਤਾ ਨਹੀਂ ਕੀ ਮਿਲਦਾ। ਮੈਂ ਬਹੁਤ ਕਿਤਾਬਾਂ ਪੜ੍ਹਦਾ। ਮੈਂ ਪਹਿਲੇ ਦਿਨੋਂ ਕਿਤਾਬਾਂ ਪੜ੍ਹਨ ਦਾ ਸਮਝ ਲਓ ਉਹਨੂੰ ਪੰਜਾਬੀ 'ਚ ਕਹਿ ਲਈਏ ਤਾਂ ਪੁੱਸ ਪੈ ਗਿਆ ਸੀ, ਕਿ ਚਸਕਾ ਪੈ ਗਿਆ ਸੀ ਕਿਤਾਬਾਂ ਪੜ੍ਹਨ ਦਾ, ਕਿਉਂਕਿ ਸਾਡੇ ਮਾਲਵੇ ਦੇ ਵਿੱਚ ਬੜੇ ਬੜੇ ਰਾਈਟਰ ਜਿਹੜੇ ਰਾਮ ਸਰੂਪ ਅਣਖੀ, ਸਾਡੇ ਤਰਕਸ਼ੀਲ ਜਿਹੜਾ ਸਭਾ ਹੈ ਉਹਦੇ ਜਿਹੜੇ ਪ੍ਰਧਾਨ ਵੀ ਨੇ ਪੰਜਾਬ ਦੇ, ਤੇ ਦੇਵ ਪੁਰਸ਼ ਹਾਰ ਗਏ। ਮੈਂ ਪਹਿਲੀ ਕਿਤਾਬ ਉਹ ਪੜ੍ਹੀ ਸੀ ਜਦੋਂ ਕਾਲਜ ਪੜ੍ਹਦਾ ਸੀ। ਬਾਅਦ 'ਚ ਜਿਉਂ-ਜਿਉਂ ਅੱਗੇ ਰਿਕਮੈਂਡੇਸ਼ਨ ਆਈ ਗਈ, ਸੀਨੀਅਰ ਬੰਦਿਆਂ ਨੇ ਦੱਸਿਆ, ਕਿਤਾਬਾਂ ਪੜ੍ਹਦੇ ਚਲੇ ਗਏ, ਚਾਹੇ ਨਰਿੰਦਰ ਕਪੂਰ ਦੀਆਂ ਕਿਤਾਬਾਂ ਹੋਣ, ਚਾਹੇ ਰਸੂਲ ਹਮਜ਼ਾ ਤੋਬ ਦੀ ਹੋਵੇ ਮੇਰਾ ਦਾਗਿਸਤਾਨ, ਚਾਹੇ ਓਮ ਪ੍ਰਕਾਸ਼ ਗਾਸੋ ਜੀ ਦੀਆਂ ਕਿਤਾਬਾਂ ਹੋਣ, ਚਾਹੇ ਪਾਤਰ ਸਾਹਿਬ ਹੋਣ, ਚਾਹੇ ਗੁਰਭਜਨ ਗਿੱਲ ਹੋਣ। ਬੜਿਆ ਹਜੇ ਵੀ ਪਿਆਸ ਹੈ ਔਰ ਮੁੱਕਣੀ ਵੀ ਨਹੀਂ ਚਾਹੀਦੀ। ਕਿਤਾਬਾਂ ਜਿਹੜੀਆਂ ਨੇ ਬੜਾ ਕੁਝ ਦੱਸਦੀਆਂ ਨੇ। ਜਿਸ ਤਰ੍ਹਾਂ ਜੈਸਮੀਨ ਨੇ ਕਿਹਾ ਕਿ ਹਰ ਕਿਤਾਬ ਇੱਕ ਕਹਾਣੀ ਦੱਸਦੀ ਹੈ ਔਰ ਹਰ ਕਿਤਾਬ ਨੂੰ ਲਿਖਣ ਵੇਲੇ ਵੀ ਇੱਕ ਕਹਾਣੀ ਹੁੰਦੀ ਹੈ।
ਮੇਰਾ ਵੀ ਦਿਲ ਕਰਦਾ ਕਿ ਮੈਂ ਕਿਤਾਬ ਲਿਖਾਂ, ਪਰ ਹਜੇ ਗੱਲ ਜੀ ਬਣ ਨਹੀਂ ਰਹੀ। ਮਤਲਬ ਇਹ 'ਚ ਦੱਸਣ 'ਚ ਕੋਈ ਹਰਜ ਨਹੀਂ, ਬਣ ਜੂਗੀ ਮੈਨੂੰ ਲੱਗਦਾ, ਕਿਉਂਕਿ ਪਹਿਲਾਂ ਰਾਜਨੀਤੀ 'ਚ ਵੀ ਗੱਲ ਜੀ ਬਣ ਨਹੀਂ ਰਹੀ ਸੀ, ਪਰ ਜਦੋਂ ਬਣ ਗਈ ਤਾਂ ਫਿਰ ਉਹਨਾਂ ਦੀਆਂ ਸਾਰਿਆਂ ਦੀਆਂ ਗੱਲਾਂ ਹੀ ਮਿਟ ਗਈਆਂ। ਫਿਰ ਜਾਂ ਤਾਂ ਅਸੀਂ ਇੱਧਰ ਹੁੰਨੇ ਆ ਜਾਂ ਇੱਧਰ ਹੁੰਨੇ ਆ, ਬਸ ਵਿਚਾਲੇ ਤਾਂ ਹੈ ਨਹੀਂ ਅਸੀਂ। ਸੋ ਮੈਨੂੰ ਲੱਗਦਾ ਵੀ ਆਉਣ ਵਾਲੇ ਦਿਨਾਂ 'ਚ ਗੱਲ ਜੀ ਬਣ ਜੂਗੀ। ਮੈਨੂੰ ਸ਼ੁਰੂਆਤ ਜੀ ਥੋੜ੍ਹੀ ਜਿਹੀ ਚਾਹੀਦੀ ਹੈ ਬਸ, ਵੀ ਕਿਵੇਂ ਜੇ ਲਿਖੀਦਾ ਹੁੰਦਾ, ਕਿਵੇਂ ਜੇ ਸ਼ੁਰੂ। ਬੱਲੀ ਸਾਹਿਬ ਬੈਠੇ ਆ, ਇਹਨਾਂ ਤੋਂ ਪੁੱਛ ਲਾਂਗੇ ਹਨਾ, ਵੀ ਥੋੜ੍ਹਾ ਜਿਹਾ ਸ਼ੁਰੂਆਤ ਜਿਹਾ ਕਰਾ ਦਿਓ। ਇੱਕ ਵਾਰੀ ਟਰੈਕਟਰ ਸਟਾਰਟ ਕਰਕੇ ਦੇ ਦਿਓ। ਵਾਹੁਣਾ ਤਾਂ ਸਾਨੂੰ ਆਉਂਦਾ ਹੈ, ਹਲਾਈਆਂ ਤਾਂ ਪਾਉਣੀਆਂ ਆਉਂਦੀਆਂ ਸਾਨੂੰ। ਸੋ ਥੋੜ੍ਹਾ ਜਿਹਾ ਬਸ ਝਾਕਾ ਜਿਹਾ ਹੀ ਹੈ, ਖੁੱਲ੍ਹ ਜੂਗਾ, ਕੋਈ ਗੱਲ ਨਹੀਂ। ਭਗਤ ਸਿੰਘ ਜੀ ਬਹੁਤ ਕੁਝ ਲਿਖਦੇ ਸੀ, ਇਹ ਬੜਾ ਪੜ੍ਹਿਆ ਮੈਂ ਬਹੁਤ ਭਗਤ ਸਿੰਘ ਜੀ ਬਾਰੇ। ਜਿੱਥੇ ਮੈਨੂੰ ਕੋਈ ਚੀਜ਼ ਮਿਲੇ, ਅੱਜ ਵੀ ਮਿਲੇ, ਮੈਂ ਲੈ ਲੈਣਾ ਵੀ ਕੋਈ ਨਾ ਕੋਈ ਕੀ ਪਤਾ ਨਵੀਂ ਚੀਜ਼ ਹੀ ਪਤਾ ਲੱਗ ਜੇ। ਤੇਈ ਸਾਲ ਦੀ ਤਾਂ ਉਮਰ 'ਚ ਫਾਂਸੀ ਹੋ ਗਈ ਸੀ। ਭਗਤ ਸਿੰਘ ਜੀ ਜਦੋਂ ਪਹਿਲੀ ਵਾਰ ਚੰਦਰ ਸ਼ੇਖਰ ਆਜ਼ਾਦ ਜੀ ਕੋਲ ਗਏ, ਲਾਹੌਰ ਖਾਲਸਾ ਕਾਲਜ ਤੋਂ ਪ੍ਰੋਫੈਸਰ ਸਾਹਿਬ ਤੋਂ ਚਿੱਠੀ ਲੈ ਕੇ ਗਏ ਸੀ। ਉਦੋਂ ਚਿੱਠੀਆਂ ਚੱਲਦੀਆਂ ਸੀ ਵੀ ਆ ਮੇਰੀ ਚਿੱਠੀ ਦਿਖਾ ਦੀ। ਉੱਥੇ ਪਹੁੰਚ ਕੇ ਕਾਨਪੁਰ ਸਰ ਚੰਦਰ ਸ਼ੇਖਰ ਆਜ਼ਾਦ ਜੀ, ਆਸ਼ੀਸ਼ ਵਿਦਿਆਰਥੀ, ਇਹ ਸਾਰੇ ਬੈਠੇ ਸੀ। ਅਠਾਰਾਂ ਸਾਲ ਦੀ, ਸਾਢੇ ਕੁ ਸਤਾਰਾਂ ਸਾਲ ਦੀ ਉਮਰ ਸੀ। ਚਿੱਠੀ ਦਿਖਾਈ, ਕਹਿੰਦੇ ਵੀ ਦੱਸੋ। ਕਹਿੰਦੇ ਜੀ ਮੈਂ ਇਨਕਲਾਬੀ ਬਣਨਾ। ਹੁਣ ਉਹ ਅੰਡਰਗਰਾਉਂਡ ਰਹਿ ਕੇ ਕੰਮ ਕਰਦੇ ਸੀਗੇ ਜੀ। ਉਹ ਕਹਿੰਦੇ ਯਾਰ ਇਹ ਜਵਾਕ ਜਿਹਾ ਕਿੱਥੋਂ ਆ ਗਿਆ, ਇਹ ਮਰਵਾ ਨਾ ਦੇਵੇ ਆਪਾਂ ਨੂੰ, ਵੀ ਕਿਤੇ ਗੌਰਮੈਂਟਾਂ ਨੇ ਨਾ ਭੇਜਿਆ ਹੋਵੇ। ਥੋੜ੍ਹਾ ਸ਼ੱਕ ਜਿਹਾ ਕੀਤਾ, ਪੁੱਛਣ ਲੱਗੇ, ਕਹਿੰਦੇ ਵੀ ਕੀ ਵਿਚਾਰ ਨੇ ਤੇਰੇ, ਕੀ ਚਾਹੁੰਦਾ ਤੂੰ ਦੇਸ਼ ਵਾਸਤੇ? ਕਿਉਂਕਿ ਭਗਤ ਸਿੰਘ ਜੀ ਨੇ ਕਿਤਾਬਾਂ ਪੜ੍ਹੀਆਂ ਹੋਈਆਂ ਸੀ, ਲੈਨਨ ਪੜ੍ਹਿਆ ਹੋਇਆ ਸੀ ਸਾਰਾ। ਭਗਤ ਸਿੰਘ ਜੀ ਨੇ ਦੱਸਤਾ ਸਾਰਾ ਕੁਛ, ਆਹ ਚਾਹੁੰਦਾ, ਆਹ ਚਾਹੁੰਦਾ। ਤਾਂ ਉਹਨਾਂ ਦਾ ਆਪਸ ਚ ਨੋਡ ਹੋਇਆ, ਹੂੰ ਹੈ ਲੜਕੇ ਮੈਂ ਕੁਛ। ਉਹ ਜੋ ਮੋਮਬੱਤੀ ਵਾਲੀ ਫੋਟੋ ਜੇ ਤੁਸੀਂ ਦੇਖੋਗੇ ਨਾ, ਉਹ ਉਸ ਉਸ ਦਿਨ ਦੀ ਹੈ ਜੀ। ਤੁਹਾਨੂੰ ਕਹਿੰਦੇ ਵੀ ਠੀਕ ਹੈ, ਇਨਕਲਾਬੀ ਬਣਨਾ, ਹਾਂਜੀ, ਦੇਸ਼ ਭਗਤ ਬਣਨਾ ਜੀ, ਗੋਰਿਆਂ ਨੂੰ ਦੇਸ਼ ਚੋਂ ਕੱਢਣਾ, ਵੈਰੀ ਗੁੱਡ। ਅਗਲੇ ਦਿਨ ਡਿਊਟੀ ਲੱਗ ਗਈ ਜੀ।
ਕਿ ਪਾਰਟੀ ਵਾਸਤੇ ਫੰਡ ਨਹੀਂ ਹੈਗੇ। ਇੱਕ ਅਮੀਰ ਸੇਠ ਯੂਪੀ ਦਾ ਸੀ, ਉਹਦੇ ਘਰ ਡਾਕਾ ਮਾਰਨਾ। ਸਾਰਾ ਰੇਕੀ ਕਰ ਲਈ, ਕਿਵੇਂ ਕਿਵੇਂ ਕਿਹਦੀ ਕਿਹਦੀ ਡਿਊਟੀ। ਭਗਤ ਸਿੰਘ ਨੂੰ ਪਿਸਤੌਲ ਦਿੱਤਾ ਜੀ ਉਹਨਾਂ ਨੇ। ਭਗਤ ਸਿੰਘ ਬਹੁਤ ਖੁਸ਼ ਹੋਏ, ਪਿਸਤੌਲ ਮਿਲ ਗਿਆ, ਪਰ ਡਿਊਟੀ ਡਾਕੇ ਤੇ ਲੱਗ ਗਈ ਜੀ। ਔਰ ਡਿਊਟੀ ਲੱਗ ਗਈ ਕਿ ਉਹ ਜਿਹੜਾ ਸੇਠ ਹੈ ਉਹ ਬਾਹਰ ਸੌਂਦਾ ਹੈ ਵਿਹੜੇ 'ਚ, ਹਵੇਲੀ ਦੇ ਵਿਹੜੇ 'ਚ ਸੌਂਦਾ ਹੈ। ਭਗਤ ਸਿੰਘ ਦੇ ਨਾਲ ਇੱਕ ਹੋਰ ਬੰਦਾ ਸੀ, ਦੋਨਾਂ ਦੀ ਡਿਊਟੀ ਲੱਗ ਗਈ। ਤੁਸੀਂ ਇਹਦੀ ਕੰਨਪੱਟੀ ਤੇ ਨਾ, ਪੁੜਪੜੀ ਤੇ ਬੰਦੂਕ ਲਾ ਕੇ ਰੱਖਣੀ ਹੈ, ਅਸੀਂ ਅੰਦਰੋਂ ਪੈਸੇ ਚੱਕਣੇ ਨੇ, ਬਸ ਭੱਜਾਂਗੇ ਫਿਰ ਉਸ ਤੋਂ ਬਾਅਦ। ਭਗਤ ਸਿੰਘ ਜੀ ਹੁਣ ਨਵੇਂ ਨਵੇਂ ਪਾਰਟੀ 'ਚ ਇੱਕ ਦਿਨ ਪਹਿਲਾਂ ਹੀ ਹਜੇ ਆਏ ਆ, ਜਾਂਦੇ ਜਾਂਦੇ ਸੋਚਦੇ ਆ, ਯਾਰ ਭਗਤ ਸਿਆਂ ਇਨਕਲਾਬੀ ਬਣਨ ਆਇਆ ਸੀ ਯਾਰ, ਡਾਕੂ ਬਣ ਚੱਲੇ ਆ ਯਾਰ, ਕਿੱਧਰ ਪੈ ਗਏ ਯਾਰ ਆਪਾਂ। ਠੀਕ ਹੈ, ਡਿਊਟੀ ਲੱਗੀ ਪਾਰਟੀ ਵੱਲੋਂ, ਤਾਂ ਭਗਤ ਸਿੰਘ ਜੀ ਨੇ ਉਸ ਸੇਠ ਦੇ ਕੰਨਪਟੀ ਤੇ ਪਿਸਤੌਲ ਰੱਖ ਲਿਆ। ਭਗਤ ਸਿੰਘ ਦੇ ਹੱਥ ਕੰਬਣ ਲੱਗ ਗਏ ਏਦਾਂ। ਅੰਦਰੋਂ ਪੈਸੇ ਪੂਸੇ ਚੱਕ ਕੇ ਜੋ ਵੀ ਸੀ, ਜਦੋਂ ਵਾਪਸ ਜਾਣ ਲੱਗੇ, ਵਾਪਸ ਚਲੇ ਜਾ ਰਹੇ ਸੀਗੇ, ਤਾਂ ਉਹ ਬੰਦਾ ਜਿਹੜੇ ਦੇ ਨਾਲ ਡਿਊਟੀ ਸੀ ਉਹਨੇ ਦੱਸਤਾ, ਕਹਿੰਦਾ ਜਿਹੜਾ ਰਾਤ ਬਹੁਤ ਵੱਡਾ ਇਨਕਲਾਬੀ ਬਣਦਾ ਸੀ, ਇਹਦੇ ਹੱਥ ਕੰਬਦੇ ਸੀ ਅੱਜ ਹੀ, ਜਦੋਂ ਐ ਮੇਰੇ ਨਾਲ ਡਿਊਟੀ ਲੱਗੀ ਸੀ ਤੇ ਐ ਹੱਥ ਐ ਕਰਦੇ ਸੀ। ਤਾਂ ਚੰਦਰ ਸ਼ੇਖਰ ਆਜ਼ਾਦ ਜੀ ਕਹਿੰਦੇ, ਭਗਤ ਸਿੰਘ हाथ कांप रहे थे आप? कहना हाँ जी कांप रहे थे। क्यों कांप रहे थे? कल तो बड़ी बड़ी बातें कर रहे थे। ਭਗਤ ਸਿੰਘ ਜੀ ਨੇ ਹੈ ਜੀ ਗੱਲ ਕਹੀ, ਪਾਰਟੀ ਦਾ ਵਿਚਾਰਧਾਰਾ ਹੀ ਬਦਲ ਗਈ ਜੀ। ਭਗਤ ਸਿੰਘ ਕਹਿੰਦਾ ਜੀ पंडित जी अपनों पे पिस्तौल नहीं ताना जा सकता, चाहे अमीर है सेठ है, लेकिन है तो इंडियन। गोरे चाहे जितने मर्जी मरवा लो मेरे से, यहां कहोगे यहां मारूंगा, यहां कहोगे यहां मारूंगा, लेकिन अपनों पे पिस्तौल ताना ही नहीं जा सकता सर, मेरे हाथ कांप रहे थे। ਉਸ ਤੋਂ ਬਾਅਦ ਉਹਨਾਂ ਨੇ ਅੰਗਰੇਜ਼ਾਂ ਦੀਆਂ ਰੇਲ ਗੱਡੀਆਂ ਖਜ਼ਾਨਾ ਜਿਹੜਾ ਲੈ ਕੇ ਜਾਂਦੇ ਸੀ ਉਹ ਲੁੱਟਣੀਆਂ ਸ਼ੁਰੂ ਕੀਤੀਆਂ। ਆਮ ਲੋਕਾਂ ਨੂੰ ਜਿਹੜਾ ਉਹ ਜਿਹੜਾ ਡਾਕੇ ਡੁੱਕੇ ਜਾਂ ਜੋ ਪੈਸੇ ਪੂਸੇ ਚਾਹੀਦੇ ਉਹ ਛੱਡ, ਪਾਰਟੀ ਦੀ ਵਿਚਾਰਧਾਰਾ ਬਦਲ ਗਈ ਜੀ। ਕਿੱਡੇ ਵੱਡੇ ਬੰਦੇ ਹੋਣਗੇ ਜਿਹੜੇ ਇਹੋ ਜਿਹੀਆਂ ਗੱਲਾਂ ਛੋਟੇ ਛੋਟੇ ਗੱਲਾਂ ਨਾਲ ਆਪਣੀਆਂ ਤੇਈ ਸਾਲ ਦੀ ਉਮਰ ਤੋਂ ਸ਼ਹੀਦੀ ਹੋ ਗਈ ਜੀ।
ਕਿਤਾਬਾਂ ਪੜ੍ਹੀਆਂ ਹੋਈਆਂ ਸੀ, ਕਿਤਾਬਾਂ 'ਚ ਬਹੁਤ ਕੁਝ ਸਿੱਖਿਆ ਹੋਇਆ ਸੀ ਉਹਨਾਂ ਨੇ। ਸੋ ਇਸ ਕਰਕੇ ਮੈਂ ਜੈਸਮੀਨ ਹੋਰਾਂ ਨੂੰ ਜ਼ਿਆਦਾ ਵਧਾਈ ਇਸ ਗੱਲ ਦੀ ਦਿੰਦਾ ਕਿ ਉਹਨਾਂ ਨੇ ਇੱਕ ਐਸੇ ਮਾਡਲ ਦੀ ਕਿਤਾਬ ਲਿਖਤੀ ਜਿਹੜਾ, ਜਿਵੇਂ ਮਨੀਸ਼ ਜੀ ਨੇ ਕਿਹਾ ਕਿ ਆਮ ਲੋਕਾਂ ਦਾ, ਦੇਸ਼ ਦਾ ਮਾਡਲ ਹੈ ਕਿ ਬਿਜਲੀ, ਪਾਣੀ। ਮੈਂ ਤਾਂ ਇਹ ਕਹਿਣਾ ਹੁੰਦਾ, ਅਮਰੀਕਾ ਵਾਲੇ ਮੰਗਲ ਗ੍ਰਹਿ ਤੇ ਪਲਾਟ ਕੱਟਣ ਨੂੰ ਫਿਰਦੇ ਆ, ਸਾਤੋਂ ਹਜੇ ਤੱਕ ਸੀਵਰੇਜ ਦੇ ਢੱਕਣ ਪੂਰੇ ਨਹੀਂ ਹੋ ਰਹੇ, ਛੱਪੜ, ਟੋਬੇ, ਸਾਡੇ ਤਾਂ ਅੱਜ ਤਾਂ ਇੱਥੇ ਹੀ ਖੜੇ ਹੀ ਹਜੇ। ਕਾਰਨ ਕਾਰਨ ਕਿ ਸਾਨੂੰ ਇਦੋਂ ਬਿਨਾਂ ਸੋਚਣ ਹੀ ਨਹੀਂ ਦਿੱਤਾ ਕੁਛ। ਬਸ ਇਸੇ ਨੂੰ ਵਿਕਾਸ ਮੰਨੀ ਜਾਂਦੇ ਆ। ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ, ਘਰ ਨੀਵੇਂ ਹੋ ਜਾਂਦੇ ਨੇ। ਲੋਕ ਘਰ ਉੱਚਾ ਚੱਕ ਲੈਂਦੇ ਨੇ, ਗਲੀ ਨੀਵੀਂ ਹੋ ਜਾਂਦੀ ਹੈ। ਸਰਕਾਰ ਗਲੀ ਉੱਚੀ ਚੱਕ ਦਿੰਦੀ ਹੈ, ਫਿਰ ਘਰ ਹੋਰ ਨੀਵਾਂ ਹੁੰਦਾ, ਐ ਐ ਐਂ ਚੱਲੀ ਜਾਂਦਾ ਜੀ। ਹੁਣ ਪਤਾ ਨਹੀਂ ਕਦੋਂ ਤੱਕ ਚੱਲੂਗਾ ਇਹ। ਪ੍ਰੈਕਟੀਕਲ ਗੱਲਾਂ ਦੱਸ ਰਿਹਾ ਮੈਂ ਤੁਹਾਨੂੰ। ਜਦੋਂ ਮੈਂ ਐਮਪੀ ਬਣਿਆ ਪਹਿਲੀ ਵਾਰ ਚੌਦਾਂ ਚ, ਮੈਂ ਕਿਹਾ ਵੀ ਚਲੋ ਪ੍ਰਮਾਤਮਾ ਨੇ ਜਨਤਾ ਦੀ ਸੇਵਾ ਦਾ ਮੌਕਾ ਦਿੱਤਾ, ਲੋਕਾਂ ਦਾ ਪੈਸਾ ਲੋਕਾਂ ਤੇ ਲਾਵਾਂਗੇ, ਬੜਾ ਮਜ਼ਾ ਆਊਗਾ ਵੀ ਲੋਕਾਂ ਦਾ ਪੈਸਾ ਲੋਕਾਂ ਨੂੰ ਦੇਣ 'ਚ। ਪਹਿਲੀ ਹੋਈ ਪੰਚਾਇਤ ਆਈ ਲਹਿਰੇ ਅੱਗੇ ਹਲਕੇ ਦੇ ਪਿੰਡ ਸੀਗੇ, ਉੱਥੋਂ ਦੀ ਪੰਚਾਇਤ ਆ ਗਈ ਮੇਰੇ ਕੋਲ, ਐਮਪੀ ਸਾਹਿਬ ਬਹੁਤ ਬਹੁਤ ਵਧਾਈਆਂ। ਮੈਂ ਕਿਹਾ ਜੀ ਬਹੁਤ ਬਹੁਤ ਵਧਾਈਆਂ। ਗ੍ਰਾਂਟ ਚਾਹੀਦੀ ਹੈ ਜੀ। ਮੈਂ ਕਿਹਾ ਗ੍ਰਾਂਟਾਂ ਦੇਣ ਵਾਸਤੇ ਮੈਂ ਐਮਪੀ ਬਣਾਇਆ ਤੁਸੀਂ? ਹਾਂਜੀ, ਗ੍ਰਾਂਟ ਦੇਣੀ ਹੈ ਤੇ ਸਾਢੇ ਤਿੰਨ ਲੱਖ ਚਾਹੀਦਾ ਜੀ। ਮੈਂ ਸਾਢੇ ਤਿੰਨ ਲੱਖ ਮਿਲੂਗਾ, ਕੋਈ ਗੱਲ ਨਹੀਂ। ਮੈਂ ਕਿਹਾ ਮੈਨੂੰ ਥੋੜ੍ਹਾ ਜਿਹਾ ਮਤਾ ਦੇ ਦਿਓ ਪਾ ਕੇ, ਫਿਰ ਮੈਂ ਉਸ ਡਿਪਾਰਟਮੈਂਟ ਨੂੰ ਕਹਿ ਦੂੰਗਾ, ਪੈਸੇ ਮਿਲ ਜਾਣ। ਨਹੀਂ, ਮਤਾ ਕੀ ਹੁੰਦਾ ਜੀ? ਮੈਂ ਕਿਹਾ ਵੀ ਤੁਸੀਂ ਦੱਸੋ ਨਾ ਕਾਹਦੇ ਵਾਸਤੇ ਪੈਸੇ ਚਾਹੀਦੇ ਆ। ਅੱਛਾ ਅੱਛਾ, ਲਿਖ ਦਿੰਦੇ ਹਾਂ, ਹੁਣੇ ਲਿਖ ਦਿੰਦੇ। ਸ਼ਮਸ਼ਾਨ ਘਾਟ ਦੀਆਂ ਕੰਧਾਂ ਉੱਚੀਆਂ ਚੱਕਣੀਆਂ ਨੇ ਜੀ। ਮੈਂ ਕਿਹਾ ਵੀ ਤੁਹਾਨੂੰ ਤੁਹਾਡੇ ਪਿੰਡ ਦੇ ਮੁਰਦਿਆਂ ਤੇ ਯਕੀਨ ਨਹੀਂ ਵੀ ਮਤਲਬ ਕਿਤੇ ਯਾਰ ਬਾਹਰ ਹੀ ਨਾ ਆ ਜਾਣ, ਬੜੀ ਮੁਸ਼ਕਲ ਨਾਲ ਛੱਡ ਕੇ ਆਇਆ ਯਾਰ। ਮੈਂ ਕਿਹਾ ਵੀ ਸਾਢੇ ਤਿੰਨ ਲੱਖ ਕੰਧਾਂ ਉੱਚੇ ਚੱਕੋ ਸ਼ਮਸ਼ਾਨ ਘਾਟ ਦੀਆਂ? ਹਾਂਜੀ। ਯਾਦ ਕਰੂ ਦੁਨੀਆ ਤੁਹਾਨੂੰ। ਮੈਂ ਕਿਹਾ ਜਿਹੜੇ ਅੰਦਰ ਨੇ ਉਹ ਤਾਂ ਯਾਦ ਕਰ ਹੀ ਨਹੀਂ ਸਕਦੇ, ਤੁਸੀਂ ਮੈਨੂੰ ਕਿਹਨੂੰ ਯਾਦ ਕਰਾਉਂਗੇ? ਮੈਂ ਕਿਹਾ ਲਾਇਬ੍ਰੇਰੀ ਬਣਾ ਦਈਏ ਤੁਹਾਡੇ ਪਿੰਡ, ਸਕੂਲ ਦੇ ਕਮਰੇ ਪਾ ਦਈਏ ਦੋ, ਸੋਲਰ ਲਾਈਟ ਲਾ ਦਿੰਦੇ ਆ ਯਾਰ ਆਪਾਂ, ਆਰ ਓ ਵਾਲਾ ਵਾਟਰ ਫਿਲਟਰ ਤੁਹਾਡੇ ਪਿੰਡ ਲਾ ਦਿੰਦੇ ਆ। ਉਹ ਮੈਨੂੰ ਕਹਿੰਦੇ ਕਹਿੰਦੇ ਜੀ ਜਿਹੜਾ ਤੁਸੀਂ ਆ ਸ਼ਮਸ਼ਾਨ ਘਾਟ ਤੋਂ ਬਿਨਾਂ ਗੱਲਾਂ ਕਹੀਆਂ ਨੇ, ਇਹਦੇ ਵਾਸਤੇ ਤੁਸੀਂ ਪੈਸੇ ਦੇ ਸਕਦੇ ਹੋ? ਮੈਂ ਕਿਹਾ ਹਾਂ, ਲਾਇਬ੍ਰੇਰੀ, ਸਕੂਲ, ਆਰ ਓ ਫਲਾ ਦੇ ਸਕਦੇ ਹਾਂ। ਕਹਿੰਦੇ ਫਿਰ ਸਾਡਾ ਕਸੂਰ ਨਹੀਂ ਹੈਗਾ ਜੀ, ਮਾਫੀ ਮਾਫੀ ਮੰਗਦੇ ਹਾਂ ਜੀ। ਮੈਂ ਕਿਹਾ ਕੀ? ਕਹਿੰਦਾ ਸਾਨ ਸਾਡੇ ਪਿੰਡ ਤਾਂ ਜਦੋਂ ਗ੍ਰਾਂਟ ਆਈ ਹੈ ਸ਼ਮਸ਼ਾਨ ਘਾਟ ਵਾਸਤੇ ਆਈ ਹੈ ਜੀ, ਬਸ ਹੋਰ ਤਾਂ ਕੋਈ ਆਇਆ ਹੀ ਨਹੀਂ ਸਾਡੇ ਕੋਲੇ। ਸਾਨੂੰ ਸ਼ਮਸ਼ਾਨ ਘਾਟਾਂ ਤੱਕ ਹੀ ਰੱਖਿਆ ਇਹਨਾਂ ਨੇ ਬਸ। ਸਾਨੂੰ Kejriwal ਮਾਡਲ ਤਾਂ ਹੁਣ ਪਤਾ ਲੱਗਿਆ ਵੀ ਆਹ ਵੀ ਮੰਗ ਲਈਦਾ ਹੁੰਦਾ ਹੈ ਸਰਕਾਰਾਂ ਤੋਂ, ਆਹ ਵੀ ਸਰਕਾਰਾਂ ਦੇ ਸਕਦੀਆਂ ਹੁੰਦੀਆਂ ਨੇ। ਨਾ ਪਤਾ ਹੀ ਨਹੀਂ ਲੱਗਣ ਦਿੱਤਾ ਪਹਿਲਾਂ, ਪਤਾ ਹੀ ਨਹੀਂ ਲੱਗਣ ਦਿੱਤਾ ਜਨਾਬ। ਸਾਡੇ ਪਿੰਡ ਜਿਹੜਾ ਸਰਹੰਦ ਚੋਂ ਹੈ, ਸਾਡੇ ਪਿੰਡ ਵਿੱਚ ਦੀ ਲੰਘਦਾ, ਤਾਂ ਸਾਡੇ ਪਿੰਡ ਪੁਲ ਨਹੀਂ ਸੀਗਾ ਨਾਲੇ ਤੇ। ਸਾਡਾ ਪਿੰਡ, ਇਹਦਾ ਮਤਲਬ ਇਹ ਹੋ ਗਿਆ ਕਿ ਸਾਡੇ ਪਿੰਡੋਂ ਯੂ ਮਾਰਨਾ ਪੈਂਦਾ ਸੀ, ਅੱਗੇ ਪੁਲ ਚੋਆ ਹੈ, ਚੋਏ ਤੇ ਪੁਲ ਹੈ ਨਹੀਂ, ਵਾਪਸ ਜਾਣਾ ਪੈਂਦਾ ਸੀ ਚੀਮਿਆਂ ਵੱਲ ਨੂੰ, ਤੋਲਾਵਾਲ ਵੱਲ ਨੂੰ। ਸਾਡੇ ਪਿੰਡ ਟੂਰਨਾਮੈਂਟ ਰੱਖ ਲਿਆ ਕਮੇਟੀ ਨੇ। ਮੈਂ ਸੱਤਵੀਂ ਕਲਾਸ 'ਚ ਪੜ੍ਹਦਾ ਸੀਗਾ ਜੀ। ਤੇ ਉਹ ਕਹਿੰਦੇ ਵੀ ਮੁੱਖ ਮਹਿਮਾਨ ਢੀਂਡਸਾ ਸਾਹਿਬ ਹੋਣਗੇ। ਸਾਡੇ ਤਾਂ ਰਾਜਨੀਤੀ ਉਹਨਾਂ ਨੇ ਕੀਤੀ ਹੈ ਸਾਰੀ ਸੰਗਰੂਰ ਜ਼ਿਲ੍ਹੇ 'ਚ। ਤੇ ਮੰਗ ਪੱਤਰ ਕਹਿੰਦੇ ਮਹਿੰਦਰ ਮਾਸਟਰ ਦੇ ਮੁੰਡੇ ਤੋਂ ਲਿਖਾ ਲੈਂਦੇ ਹਾਂ ਵੀ ਲਿਖਾਈ ਠੀਕ ਹੈ ਉਹਦੀ। ਮਹਿੰਦਰ ਮਾਸਟਰ ਦਾ ਮੁੰਡਾ ਮੈਂ ਸੀ ਜੀ। ਆ ਗਏ ਜੀ ਮੇਰੇ ਕੋਲੇ। ਫਿਰ ਪੰਚਾਇਤ ਵਾਲੇ ਕਹਿੰਦੇ ਟੂਰਨਾਮੈਂਟ ਹੈ, ਲਿਖੋ। ਕਹਿੰਦੇ ਵੀ ਸੁਖਦੇਵ ਸਿੰਘ ਢੀਂਡਸਾ ਜੀ ਦਾ ਪਿੰਡ ਪਹੁੰਚਣ ਤੇ ਨਿੱਘਾ ਸਵਾਗਤ ਕੀਤਾ ਜਾਂਦਾ ਹੈ, ਮੰਗਾਂ। ਮੈਂ ਲਿਖਾਓ ਜੀ, ਕੀ ਮੰਗ ਹੈ ਜੀ? ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਲਿਖਤਾ ਜੀ। ਸਾਡੇ ਪਿੰਡ ਵਾਲਾ ਧੰਨਾ ਮੈਂਬਰ, ਉਹਨੇ ਸਟੇਜ ਤੇ ਮੁੱਖ ਮਹਿਮਾਨ ਸਾਹਿਬ ਦੇ ਸਾਹਮਣੇ ਪੜ੍ਹਤਾ ਜੀ ਵੀ ਨਾਲੇ ਉੱਤੇ ਪੁਲ ਬਣਾਇਆ ਜਾਵੇ। ਉਹਨਾਂ ਨੇ ਅਨਾਉਂਸ ਕਰਤਾ, ਕਹਿੰਦਾ ਬਹੁਤ ਜਾਇਜ਼ ਮੰਗ ਹੈ ਤਾਂ ਯਾਰ, ਇਹ ਤਾਂ ਬਣ ਜਾਣਾ ਚਾਹੀਦਾ ਪੁਲ। ਪਿੰਡ ਨੇ ਤਾੜੀਆਂ ਮਾਰਤੀਆਂ ਜੀ। ਟੂਰਨਾਮੈਂਟ ਖਤਮ ਹੋ ਗਿਆ ਜੀ। ਅਗਲੇ ਸਾਲ ਮੈਂ ਅੱਠਵੀਂ ਚ ਹੋ ਗਿਆ ਜੀ। ਟੂਰਨਾਮੈਂਟ ਫੇਰ ਆ ਗਿਆ ਜੀ। ਫੇਰ ਆ ਗਏ ਸਾਡੇ ਘਰੇ, ਲਿਖ ਬਈ, ਕਹਿੰਦੇ ਵੀ ਢੀਂਡਸਾ ਸਾਹਿਬ ਦਾ ਪਿੰਡ ਵਿੱਚ ਸਵਾਗਤ ਕੀਤਾ ਜਾਂਦਾ ਹੈ, ਮੰਗਾਂ। ਮੈਂ ਕਿਹਾ ਐਤਕੀ ਕਿਹੜੀਆਂ ਲਿਖਣੀਆਂ? ਪਹਿਲਾਂ ਤਾਂ ਉਹੀ ਲਿਖ, ਕਹਿੰਦੇ ਨਾਲੇ ਉੱਤੇ ਪੁਲ ਬਣਾਇਆ ਜਾਵੇ। ਮੈਂ ਫੇਰ ਲਿਖਤਾ ਜੀ। ਧੰਨੇ ਮੈਂਬਰ ਨੇ ਫੇਰ ਪੜ੍ਹਤਾ ਜੀ। ਉਹਨਾਂ ਨੇ ਫੇਰ ਤਾੜੀਆਂ ਮਰਵਾਤੀਆਂ, ਕਹਿੰਦੇ ਬਹੁਤ ਜਾਇਜ਼ ਮੰਗ ਹੈ, ਤਾਂ ਹੋ ਜਾਣਾ ਚਾਹੀਦਾ, ਪੁਲ ਤਾਂ ਬਣ ਜਾਣਾ ਚਾਹੀਦਾ। ਟੂਰਨਾਮੈਂਟ ਖਤਮ ਹੋ ਗਿਆ ਜੀ, ਮੈਂ ਨੌਵੀਂ ਚ ਹੋ ਗਿਆ ਜੀ। ਫੇਰ ਆ ਗਏ ਜੀ, ਕਹਿੰਦੇ ਲਿਖ ਢੀਂਡਸਾ ਸਾਹਿਬ ਦਾ ਪਿੰਡ ਵਿੱਚ ਸਵਾਗਤ ਕੀਤਾ ਜਾਂਦਾ, ਨਿੱਘਾ ਸਵਾਗਤ ਲਿਖਦੇ, ਨਿੱਘਾ ਲਿਖਦੇ ਯਾਰ ਥੋੜ੍ਹਾ ਜਿਹਾ। ਹਾਂ, ਨਿੱਘਾ ਲਿਖਤਾ ਜੀ ਮੈਂ, ਨੰਨੇ ਨੂੰ ਸਿਹਾਰੀ ਉੱਤੇ ਅੱਧਕ, ਘੱਗੇ ਨੂੰ ਕੰਨਾ, ਨਿੱਘਾ ਸਵਾਗਤ ਕੀਤਾ ਜਾਂਦਾ ਹੈ। ਮੰਗਾਂ। ਮੈਂ ਕਿਹਾ ਹਾਂਜੀ, ਕਿਹੜੀ ਮੰਗ ਲਿਖਣੀ ਪਹਿਲਾਂ? ਉਹੀ ਲਿਖ ਪਹਿਲਾਂ, ਨਾਲੇ ਉੱਤੇ ਪੁਲ ਬਣਾਇਆ ਜਾਵੇ।
ਮੈਂ ਫੇਰ ਲਿਖਤਾ ਜੀ, ਧੰਨੇ ਮੈਂਬਰ ਨੇ ਫੇਰ ਪੜ੍ਹਤਾ ਜੀ, ਮੁੱਖ ਮਹਿਮਾਨ ਨੇ ਫੇਰ ਤਾੜੀਆਂ ਵਜਾਤੀਆਂ ਜੀ। ਮੈਂ ਲਿਖੀ ਗਿਆ, ਧੰਨਾ ਪੜ੍ਹੀ ਗਿਆ, ਉਹ ਤਾੜੀਆਂ ਵਜਾਈ ਗਏ। ਕਰ ਕਰਾ ਕੇ ਕਰ ਕਰਾ ਕੇ ਕਰ ਕਰਾ ਕੇ ਕਿਤੇ ਕੁਦਰਤੀ ਸੰਜੋਗ ਐਸੇ ਬਣੇ ਵੀ ਦੋ ਹਜ਼ਾਰ ਚੌਦਾਂ ਚ ਮੈਂ ਐਮਪੀ ਬਣ ਗਿਆ ਸੰਗਰੂਰ ਤੋਂ। ਸਾਡੇ ਪਿੰਡ ਦੀ ਪੰਚਾਇਤ ਸਭ ਤੋਂ ਪਹਿਲਾਂ ਆਈ, ਆ ਨਜ਼ਾਰਾ ਆ ਗਿਆ ਜੀ, ਪਿੰਡ ਦਾ ਐਮਪੀ ਬਣ ਗਿਆ, ਹੁਣ ਹੋਣਗੀਆਂ ਮੰਗਾਂ ਪੂਰੀਆਂ, ਆ ਦੋ ਕੁ ਮੰਗਾਂ ਹੀ ਨੇ ਬਸ। ਮੈਂ ਕਿਹਾ ਬਿਲਕੁਲ ਸਹੀ ਗੱਲ ਆ, ਆ ਕਰਿਓ ਕਰਾਂ ਸਾਈਨ ਜੇ ਹਰੇ ਜੇ ਪੈਨ ਨਾਲ। ਮੈਂ ਕਿਹਾ ਵੀ ਕਿਹੜੀ ਮੰਗ ਹੈ? ਪਹਿਲੀ ਤਾਂ ਉਹੀ ਹੈ ਕਹਿੰਦੇ ਜਿਹੜੀ ਤੂੰ ਸੱਤਵੀਂ ਦਾ ਲਿਖੀ ਜਾਂਦਾ, ਨਾਲੇ ਉੱਤੇ ਪੁਲ ਬਣਾਇਆ ਜਾਵੇ ਜੀ। ਉਹ ਰੱਬਾ ਮੇਰਿਆ, ਮੈਂ ਡੀਸੀ ਨੂੰ ਲਿਖਿਆ ਹੋਇਆ ਇਹ ਪੁਲ ਜ਼ਰੂਰ ਬਣਾਇਆ ਜਾਵੇ, ਕਿਉਂਕਿ ਮੈਂ ਇਸ ਪੁਲ ਨੂੰ ਸੱਤਵੀਂ ਤੋਂ ਜਾਣਦਾ, ਇਹ ਬਣਾਇਆ ਜਾਵੇ, ਬਸ ਬਣਾਇਆ ਜਾਵੇ। ਫੇਰ ਬਣਾਇਆ ਜੀ ਅਸੀਂ ਉਹ। ਹੁਣ ਲੰਘ ਕੇ ਦੇਖਿਓ ਪੁਲ ਬਣ ਗਿਆ। ਇਹ ਤਾਂ ਅਸੀਂ ਸਾਨੂੰ ਤਾਂ ਇੱਥੇ ਹੀ ਦੱਬੀ ਰੱਖਿਆ ਜੀ। ਪੁਲ ਬਣਾਇਆ ਜਾਵੇ, ਟੋਬਾ ਠੀਕ ਕੀਤਾ ਜਾਵੇ, ਗਰਾਊਂਡ ਬਣਾਇਆ ਜਾਵੇ, ਸੀਵਰੇਜ ਦੇ ਢੱਕਣ ਠੀਕ ਕੀਤੇ, ਇੱਥੇ ਹੀ ਰੱਖਿਆ ਜੀ। ਆਹ ਹੁਣ ਕਿਤੇ Kejriwal ਮਾਡਲ ਦੀਆਂ ਕਿਤਾਬਾਂ ਕਤੂਬਾਂ ਆਉਣ ਲੱਗੀਆਂ ਨੇ, ਇਹ ਪੜਾਂਗੇ, ਤੁਸੀਂ ਪੜ੍ਹ ਲਿਓ। ਮੈਂ Kejriwal ਸਾਹਿਬ ਨੂੰ ਕਿਹਾ ਸੀ, ਮੈਂ ਕਿਹਾ ਤੁਸੀਂ ਤਾਂ ਨਹੀਂ ਕੋਈ ਲਿਖਣ ਲੱਗੇ ਨਾ ਕਿਤਾਬ? ਇਹਨਾਂ ਨੇ ਵੀ ਲਿਖੀ ਸੀ ਇੱਕ ਸਵਰਾਜ, ਜਿਹੜਾ ਆਉਂਦਾ ਮੇਰੇ ਮੂਹਰੇ ਧਰ ਦਿੰਦਾ, ਇੱਕ ਸੌ ਗਿਆਰਾਂ ਨੰਬਰ ਪੰਨਾ ਪੜ੍ਹੋ ਜੀ। ਮੈਂ ਕਿਹਾ ਜੀ ਬਹੁਤ ਵਧੀਆ ਲਿਖੀ ਹੈ ਜੀ। ਨਹੀਂ ਬਹੁਤ ਵਧੀਆ ਲਿਖੀ ਨਹੀਂ, ਅਮਲ ਕਰੋ ਇੱਥੇ। ਮੈਂ ਕਿਹਾ ਠੀਕ। ਸੋ ਮੈਨੂੰ Kejriwal ਸਾਹਿਬ ਨੇ ਗਰੰਟੀ ਦਿੱਤੀ ਹੈ ਕਿ ਮੈਂ ਨਹੀਂ ਲਿਖੂੰਗਾ ਅੱਗੇ ਤੋਂ ਕੋਈ। ਇਹ ਵੀ ਗਰੰਟੀ ਹੈ ਉਹਨਾਂ ਦੀ, ਔਰ ਗਰੰਟੀ ਤੇ ਪੂਰਾ ਉਤਰਦੇ ਨੇ ਉਹ। ਸਾਨੂੰ ਤਾਂ ਇਹੀ ਦੱਬੀ ਰੱਖਿਆ ਜੀ ਇਹਨਾਂ ਨੇ, ਸਾਡੇ ਤਾਂ ਉਮਰਾਂ ਹੀ ਕੱਢਤੀਆਂ ਇਹਨਾਂ ਨੇ, ਧਰਨੇ ਲਾਉਂਦੇ ਲਾਉਂਦੇ ਓਵਰੇਜ ਹੋ ਗਏ ਜੀ। ਤਾਂ ਇੱਕ ਮੇਰੇ ਕੋਲ ਇੱਕ ਇੱਕ ਪਤਾ ਨਹੀਂ ਕਿਹੜੇ ਕਰਮਚਾਰੀ ਸੀ ਆਏ, ਕਹਿੰਦੇ ਦਸ ਸਾਲ ਤੋਂ ਧਰਨਾ ਲਾ ਰਹੇ ਹਾਂ, ਦਸ ਸਾਲ ਹੋ ਗਏ ਜੀ ਧਰਨਾ ਲਾਉਂਦਿਆਂ ਨੂੰ। ਉਦੋਂ ਸਤਾਈ ਅਠਾਈ ਸਾਲ ਦੇ ਹੁੰਦੇ ਸੀ ਜਦੋਂ ਧਰਨੇ ਲਾਈ ਜਾਂਦੇ ਹਾਂ, ਹੁਣ ਸੈਂਤੀ ਤੋਂ ਉੱਪਰ ਹੋ ਗਏ, ਸਰਕਾਰ ਕਹਿੰਦੀ ਵੀ ਤੁਸੀਂ ਤਾਂ ਓਵਰੇਜ ਹੋ ਗਏ। ਮੈਂ ਕਿਹਾ ਯਾਰ ਬੜਾ ਪੰਗਾ ਪੈ ਗਿਆ, ਹੁਣ ਕਿਵੇਂ ਕਰੀਏ? ਕਹਿੰਦੇ ਜੀ ਹੁਣ ਦਸ ਸਾਲ ਅਸੀਂ ਵਾਪਸ ਕਿਵੇਂ ਲੈ ਕੇ ਆ ਸਕਦੇ ਹਾਂ? ਦੇਖੋ ਆ ਵਿਸ਼ਵ ਗੁਰੂ ਬਣਨ ਦੀ ਗੱਲਾਂ ਕਰਦੇ ਹਾਂ, ਸਾਡੇ ਧੀਆਂ ਪੁੱਤਾਂ ਨੂੰ ਨੌਕਰੀ ਵਾਸਤੇ ਸੈਂਤੀ ਸਾਲ ਦੀ ਉਮਰ ਲਿਮਟ ਹੈ, ਲੀਡਰਾਂ ਵਾਸਤੇ ਕੋਈ ਹੈ ਹੀ ਨਹੀਂ, ਚੁਰਾਨਵੇਂ ਪਚਾਨਵੇਂ ਸਾਲ ਦੇ ਵੀ ਲੜ ਲੈਂਦੇ ਆ, ਉਹ ਜਦੋਂ ਮਰਜ਼ੀ ਲੜ ਸਕਦੇ ਆ ਇਲੈਕਸ਼ਨ, ਉਹਨਾਂ ਦੀ ਕੋਈ ਲਿਮਟ ਨਹੀਂ। ਸਾਨੂੰ ਨੌਕਰੀ ਕਰਨ ਦੀ ਇੱਕ ਏਜ ਲਿਮਟ ਦਿੱਤੀ ਹੈ, ਇਹ ਤੋਂ ਬਾਅਦ ਤੁਸੀਂ ਬੇਰੁਜ਼ਗਾਰ ਹੋ, ਖਤਮ ਹੋ, ਤੁਸੀਂ ਦੇਸ਼ ਦੇ ਕੋਈ ਕੰਮ ਨਹੀਂ ਆਉਂਦੇ, ਕਬਾੜ ਹੋ ਤੁਸੀਂ, that's it, ਬਸ ਸਾਨੂੰ ਆਹ ਕਹਿ ਦਿੱਤਾ ਜੀ। ਦੱਸੋ ਕੀ ਕਰੀਏ ਫਿਰ? ਜਿਸ ਤਰ੍ਹਾਂ ਸਿਸੋਦੀਆ ਸਾਹਿਬ ਨੇ ਦੱਸਿਆ ਨਾ, ਮੈਂ ਬਹੁਤ ਸਾਲ ਪਹਿਲਾਂ ਇੱਕ ਟਾਈਮਜ਼ ਆਫ ਇੰਡੀਆ ਦੇ ਵਿੱਚ ਖਬਰ ਛਪੀ, ਸਰ ਪੀਐਨ ਦੀ ਨੌਕਰੀ ਨਿਕਲੀ, ਪੀਐਨ ਦੀ ਦਸਵੀਂ ਉਹਦੀ ਕੁਆਲੀਫਿਕੇਸ਼ਨ ਸੀ ਮੈਕਸੀਮਮ, ਪਰ ਦਸਵੀਂ ਵਾਲਾ ਇੱਕ ਵੀ ਨਹੀਂ ਆਇਆ।
ਚੁਤਾਲੀ ਲੱਖ ਬੰਦੇ ਨੇ ਇੱਕ ਨੌਕਰੀ ਵਾਸਤੇ ਅਪਲਾਈ ਕੀਤਾ, ਐਮਐਸਸੀ, ਬੀਟੈਕ, ਐਮਬੀਏ। ਦੋ ਦੋ ਬੰਦਿਆਂ ਨੇ ਨਾਲ ਅਪਲਾਈ ਕਰਨ ਦੇ ਨਾਲ ਨਾਲ ਲੈਟਰ ਵੀ ਲਿਖੇ ਜੀ, ਚਿੱਠੀਆਂ ਲਿਖੀਆਂ ਦੋ। ਉਹ ਕਿਤੇ ਟਾਈਮਜ਼ ਆਫ ਇੰਡੀਆ ਦੇ ਪੱਤਰਕਾਰ ਦੇ ਹੱਥ ਲੱਗ ਗਏ, ਉਹ ਛਪ ਗਈਆਂ। ਇੱਕ ਨੇ ਲਿਖਿਆ ਕਿ ਜੇ ਮੈਨੂੰ ਇਹ ਨੌਕਰੀ ਦੇ ਦੋਗੇ, ਮੈਂ ਸਾਰੀ ਉਮਰ ਤੁਹਾਡਾ ਗੁਲਾਮ ਬਣ ਕੇ ਰਹੂੰਗਾ, ਮੈਂ ਐਮਐਸਸੀ ਕੀਤੀ ਹੋਈ ਹੈ। ਦੂਜੇ ਨੇ ਲਿਖਿਆ, ਕਹਿੰਦਾ ਬਹੁਤ ਸਾਰੀਆਂ ਨੌਕਰੀਆਂ ਅਪਲਾਈ ਕੀਤੀਆਂ, ਜੇ ਆ ਵੀ ਨਾ ਮਿਲੀ ਨਾ, ਮੇਰੇ ਕੋਲੇ ਖੁਦਕੁਸ਼ੀ ਤੋਂ ਬਿਨਾਂ ਹੋਰ ਕੋਈ ਰਸਤਾ ਨਹੀਂ, ਕਿਰਪਾ ਕਰਕੇ ਮੈਨੂੰ ਜਿਉਣ ਦਾ ਇੱਕ ਮੌਕਾ ਦਿੱਤਾ ਜਾਵੇ। Could you believe that? Could you believe that? ਕਿ ਚਪੜਾਸੀ ਲੱਗਣ ਵਾਸਤੇ ਵੀ ਜ਼ਿੰਦਗੀ ਦੀ ਭੀਖ ਮੰਗਣੀ ਪੈ ਰਹੀ ਹੈ। ਇਹ ਕਿਹੜੇ ਵਿਸ਼ਵ ਗੁਰੂ ਦੀਆਂ ਗੱਲਾਂ ਕਰਦੇ ਆਪਾਂ?